ਆ ਵੇਖੋ ਚੋਰ ਕਿਵੇਂ ਖੋਲ ਰਿਹਾ ਦਰਵਾਜਾ ਸ਼ਟਰ ਬੰਦ ਕਰਨ ਵਾਲੇ ਨੇ ਦਰਵਾਜੇ ਨੂੰ ਕੁੰਡੀ ਕਿਉਂ ਨਹੀਂ ਲਗਾਈ ਕੌਣ ਹੋ ਸਕਦਾ ਇਸ ਦਾ ਮਾਸਟਰਮਾਈਂਡ ਇਹ ਵੀਡੀਓ ਤੁਸੀਂ ਪੂਰੀ ਵੇਖੋ ਕਿ ਚੋਰ ਕਿਵੇਂ ਦਰਵਾਜਾ ਖੋਲ ਰਿਹਾ ਕਿ ਜਿਸ ਨੂੰ ਕੁੰਡੀ ਨਹੀਂ ਲੱਗੀ ਹੋਈ ਸ਼ਟਰ ਵੀ ਥੋੜਾ ਚੱਕਿਆ ਤੇ ਪਹਿਲਾਂ ਹੀ ਉਸ ਨੂੰ ਆਈਡੀਆ ਹੋਵੇਗਾ ਕਿ ਇਹ ਦਰਵਾਜਾ ਖੁੱਲ੍ਹਾ ਹੀ ਏ ਕਿਵੇਂ ਹੱਥ ਲਗਾ ਕੇ ਦਰਵਾਜਾ ਖੋਲ ਲਿਆ ਐਸ ਨੂੰ ਤੁਸੀਂ ਵੀ ਵੇਖੋ ਕਿ ਮਾਸਟਰਮਾਈਂਡ ਕੌਣ ਹੋਵੇਗਾ ਔਰ ਇਹ ਜਰੂਰ ਵੀਡੀਓ ਵੇਖੋ ਤੇ ਸ਼ੇਅਰ ਜਰੂਰ ਕਰੋ ਅਰ ਦੇਖੋ ਤੁਸੀਂ ਪੂਰੀ ਵੀਡੀਓ ਵੇਖੋ ਧਿਆਨ ਮਾਰੋ ਕਿ ਕਿਵੇਂ ਉਹ ਅੰਦਰ ਆਉਂਦਾ ਦਰਵਾਜ਼ਾ ਹੱਥ ਨਾਲ ਖੋਲ ਲੈਂਦਾ ਔਰ ਕੁੰਡੀ ਪਹਿਲਾਂ ਕਿਉਂ ਖੁੱਲੀ ਰਹਿ ਗਈ ਕਿਸ ਨੇ ਸੇਫਟੀ ਕਿਉਂ ਨਹੀਂ ਕਰੀ ਆ ਵੀਡੀਓ ਪੂਰੀ ਵੇਖੋ ਸ਼ੇਅਰ ਜ਼ਰੂਰ ਕਰਿਓ ਅੱਜ ਲੋਕਾਂ ਦੇ ਲੱਖਾਂ ਰੁਪਿਆ ਨੂੰ ਚੂਨਾ ਲੱਗ ਜਾਣਾ ਸੀ ਕਿਉਂਕਿ ਘਰ ਵਾਲੇ ਸੁੱਤੇ ਰਹਿ ਗਏ ਬਾਹਰ ਏਟੀਐਮ ਜਿਹੜਾ ਉਹ ਤੋੜਨ ਦੀ ਕੋਸ਼ਿਸ਼ ਕੀਤੀ ਗਈ ਆ ਵੇਖੋ ਤੁਸੀਂ ਕਿਵੇਂ ਕਟਰ ਦੇ ਨਾਲ ਏਟੀਐਮ ਨੂੰ ਬਿਲਕੁਲ ਕਟਿਆ ਜਾ ਰਿਹਾ ਸੀ ਔਰ ਏਟੀਐਮ ਦੀ ਘਟਨਾ ਜਿਹੜੀ ਆ ਰਾਤ 10 ਦੇ ਆ ਕਿ 1:13 ਮਿੰਟ ਦੀ ਆ ਔਰ ਰਾਤ ਮਿਡ ਨਾਈਟ ਦੇ ਵਿੱਚ ਜਦੋਂ ਇਹ ਏਟੀਐਮ ਦੇ ਉੱਤੇ ਕਾਰਾ ਕਰ ਰਿਹਾ ਸੀ ਤਾਂ ਉਸ ਵੇਲੇ ਸਾਰੇ ਲੋਕ ਸੁੱਤੇ ਹੋਏ ਸਨ ਧੁੰਦ ਦਾ ਕਹਿਰ ਸੀਗਾ ਧੁੰਦ ਜਿਆਦਾ ਸੀ ਜੋ ਸੀਸੀਟੀਵੀ ਕੈਮਰੇ ਆ ਫੁਟੇਜ ਨੂੰ ਕਲੀਅਰ ਨਹੀਂ ਕਰ ਪਾਏ ਲੇਕਿਨ ਆ ਤਸਵੀਰਾਂ ਤੁਸੀਂ ਵੇਖੋ ਇਹ ਕਿਵੇਂ ਆ ਔਰ ਲੋਕਾਂ ਦਾ ਲੱਖਾਂ ਰੁਪਿਆ ਦਾ ਨੁਕਸਾਨ ਹੋ ਜਾਣਾ ਸੀ ਸਾਰਾ ਪੈਸਾ ਲੋਕਾਂ ਦਾ ਜਿਹੜਾ ਉਹ ਅੱਜ ਲੁੱਟਿਆ ਜਾਣਾ ਸੀ ਜਿੰਨਾ ਪੈਸਾ ਏਸੀਟੀਐਮ ਵਿੱਚ ਹੁੰਦਾ ਔਰ ਕਈ ਵਾਰ ਤਾਂ ਬੈਂਕ ਵਾਲੇ ਜਿਹੜੇ ਆ ਹੁਣ ਜ਼ਿਆਦਾਤਰ ਪੈਸਾ ਏਟੀਐਮ ਦੇ ਵਿੱਚ ਨਹੀਂ ਛੱਡਦੇ ਕਿਉਂਕਿ ਰਾਤ ਨੂੰ ਖਾਲੀ ਕਰ ਦਿੰਦੇ ਆ ਕਿ ਕਈ ਵਾਰ ਇਹੋ ਜੀ ਘਟਨਾ ਵਾਪਰ ਜਾਂਦੀ ਆ ਤਾਂ ਕਿਉਂਕਿ ਲੋਕਾਂ ਦਾ ਨੁਕਸਾਨ ਨਾ ਹੋ ਜਾਵੇ ਔਰ ਬੈਂਕ ਵਾਲੇ ਸੇਫਟੀ ਤਾਂ ਰੱਖਦੇ ਆ لیکن سرکار ਜਿਹੜੀ ਆ ਉਹ ਲਗਾਤਾਰ ਏਟੀਐਮ ਬਹੁਤ ਸਾਰੇ ਖੁੱਲੇ ਛੱਡ ਕੇ بے فِکر ਰਹਿੰਦੀ ਆ ਔਰ ਸਰਕਾਰੀ ਬੈਂਕਾਂ ਦੇ ਏਟੀਐਮ ਦੇ ਬਾਹਰ ਗਾਰਡ ਸੀਗਾ ਜਾਂ ਨਹੀਂ ਸੀਗਾ ਇਸ ਬਾਰੇ ਅਜੇ ਤੱਕ ਜਾਣਕਾਰੀ ਨਹੀਂ ਪਹੁੰਚੀ ਅਜੇ ਤੁਹਾਡੇ ਕੋਲ ਅਸੀਂ ਇਹੀ ਵੀਡੀਓ ਦੱਸ ਰਹੇ ਆ ਕਿ ਆ ਤਸਵੀਰਾਂ ਵੇਖੋ ਏਟੀਐਮ ਕਿਵੇਂ ਕਟਿਆ ਜਾ ਰਿਹਾ ਕਿਵੇਂ ਏਟੀਐਮ ਨੂੰ ਵੱਢ ਕੇ ਇਸ ਵਿੱਚੋਂ ਪੈਸੇ ਕੱਢਣ ਦੀ ਕੋਸ਼ਿਸ਼ ਕੀਤੀ ਜਾ ਰਹੀ ਆ ਔਰ ਉਹ ਜੋ ਨੌਜਵਾਨ ਜੋ ਚੋਰ ਇਸ ਨੂੰ ਏਟੀਐਮ ਨੂੰ ਤੋੜ ਰਿਹਾ ਸੀ ਉਸ ਦਾ ਲੱਗਦਾ ਹੈ ਕਿ ਗਰੈਂਡਰ ਖਤਮ ਹੋ ਗਿਆ ਟੁੱਟ ਗਿਆ ਜਾਂ ਖਰਾਬ ਹੋ ਗਿਆ ਜਿਸ ਕਰਕੇ ATM ਦਾ ਬਚਾਅ ਹੋ ਗਿਆ ਨਹੀਂ ਤਾਂ ਤੁਸੀਂ ਤਸਵੀਰਾਂ ਵੇਖ ਰਹੇ ਹੋ ਕਿ ਕਿੰਨੇ ਲੋਕਾਂ ਦਾ ਪੈਸਾ ਜਿਹੜਾ ਉਹ ਅੱਜ ਖਰਾਬ ਹੋ ਜਾਣਾ ਸੀ ਔਰ ਇਹ ਤਸਵੀਰਾਂ ਜਿਹੜੀਆਂ ਦੀਨਾਨਗਰ ਹਲਕੇ ਚ ਪੈਣ ਵਾਲਾ ਜ਼ਿਲ੍ਹਾ ਗੁਰਦਾਸਪੁਰ ਦਾ ਇਹ ਪਟੋਆ ਪਿੰਡਾ ਔਰ ਪੰਜਾਬ ਨੈਸ਼ਨਲ ਬੈਂਕ ਦਾ ATM ਹੈ ਔਰ ਸਰਕਾਰੀ ਬੈਂਕ ਦੇ ATM ਨੂੰ ਵਿੱਚ ਆ ਤੁਸੀਂ ਵੇਖ ਸਕਦੇ ਹੋ ਕਿ ਡਾਕਾ ਜਿਹੜਾ ਉਹ ਮਾਰਿਆ ਗਿਆ ਔਰ ਤਸਵੀਰਾਂ ਜਿਉਂ-ਜਿਉਂ ਸਾਹਮਣੇ ਆਉਣਗੀਆਂ ਤੁਹਾਨੂੰ ਹੋਰ ਵੀ ਤਸਵੀਰਾਂ ਸਾਂਝੀਆਂ ਕਰਦੇ ਰਵਾਂਗੇ ਫਿਲਹਾਲ ਤੁਸੀਂ ਇਹ ਤਸਵੀਰਾਂ ਵੇਖੋ ਜਾਣਕਾਰੀ ਲਓ ਔਰ ਪੁਲਿਸ ਮੌਕੇ ਤੇ ਪਹੁੰਚੀ ਆ ਪੁਲਿਸ ਤਫ਼ਤੀਸ਼ ਕਰ ਰਹੀ ਆ ਔਰ ਮਾਜਗ ਐਸਐਚਓ ਸਾਹਿਬ ਲਗਾਤਾਰ ਇਸ ਨੂੰ ਇਨਵੈਸਟੀਗੇਟ ਕਰ ਰਹੇ ਆ ਔਰ ਜਦੋਂ ਸਾਡੀ ਐਸਐਚਓ ਸਾਹਿਬ ਨਾਲ ਗੱਲ ਹੋਈ ਆ ਤਾਂ ਉਹਨਾਂ ਦੱਸਿਆ ਕਿ ਅਸੀਂ ਬਹੁਤ ਬਰੀਕੀ ਨਾਲ ਇਸ ਦੀ ਕੋਕ ਕਰ ਰਹੇ ਆ ਔਰ ਇਹ ਜੋ ਏਟੀਆ ਹੈ